ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਚੇਤਾਵਨੀ ਦਿੱਤੀ ਹੈ ਕਿ ਜੋ ਦੇਸ਼ ਅਮਰੀਕੀ ਤਕਨੀਕੀ ਕੰਪਨੀਆਂ ਤੇ ਡਿਜੀਟਲ ਟੈਕਸ ਜਾਂ ਡਿਜੀਟਲ ਸਰਵਿਸ ਟੈਕਸ ਲਗਾਉਂਦੇ ਨੇ, ਉਹਨਾਂ ਨੂੰ ਇਸ ਨੂੰ ਹਟਾਉਣਾ ਚਾਹੀਦਾ ਹੈ, ਨਹੀਂ ਤਾਂ ਉਹਨਾਂ ਦੇ ਉੱਤੇ ਹੋਰ ਟੈਰਿਫ ਲਾਏ ਜਾਣਗੇ। ਭਾਰਤ ਨੇ ਗੈਰ ਨਿਵਾਸੀ ਅਮਰੀਕੀ ਤਕਨੀਕੀ ਕੰਪਨੀਆਂ ਤੇ ਡਿਜੀਟਲ ਸੇਵਾ ਟੈਕਸ ਯਾਨੀ ਇਕੁਅਲਾਈਜੇਸ਼ਨ ਲੇਵੀ ਨੂੰ ਖਤਮ ਕਰ ਦਿੱਤਾ ਸੀ। ਸਰਕਾਰ ਨੇ ਦੋ ਹਜ਼ਾਰ ਪੱਚੀ ਛੱਬੀ ਦੇ ਬਜਟ ਵਿੱਚ ਇਸ ਦਾ ਐਲਾਨ ਕੀਤਾ ਸੀ। ਇਹ ਆਦੇਸ਼ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਲਾਗੂ ਕੀਤਾ ਗਿਆ ਸੀ। ਦਰਅਸਲ ਭਾਰਤ ਨੇ ਇਸ ਟੈਕਸ ਨੂੰ ਇਸ ਉਮੀਦ ਨਾਲ ਹਟਾ ਦਿੱਤਾ ਸੀ ਕਿ ਇਹ ਟਰੰਪ ਸਰਕਾਰ ਨਾਲ ਵਿਆਪਕ ਸੌਦਿਆਂ ਨੂੰ ਆਸਾਨ ਬਣਾਏਗਾ ਤੇ ਟਰੰਪ ਟੈਰਿਫ ਲਾਉਂਦੇ ਹੋਏ ਭਾਰਤ ਤੇ ਨਰਮ ਰੁਖ ਅਪਣਾਉਣਗੇ। ਪਰ ਹੁਣ ਜਦੋਂ ਟਰੰਪ ਨੇ ਭਾਰਤ ਤੇ ਪੰਜਾਹ ਫੀਸਦੀ ਟੈਰਿਫ ਲਗਾਉਣ ਦਾ ਐਲਾਨ ਕੀਤਾ ਹੈ, ਤਾਂ ਇਹ ਕਿਆਸ ਲਗਾਏ ਜਾ ਰਹੇ ਨੇ ਕਿ ਭਾਰਤ ਜਵਾਬੀ ਕਾਰਵਾਈ ਕਰ ਸਕਦਾ ਹੈ। ਭਾਰਤ ਮੀਡੀਆ ਵਿੱਚ ਛਪੀਆਂ ਖਬਰਾਂ ਮੁਤਾਬਕ ਭਾਰਤ ਸਰਕਾਰ ਜਵਾਬੀ ਕਾਰਵਾਈ ਤਹਿਤ ਗੂਗਲ ਦੀ ਮੂਲ ਕੰਪਨੀ ਅਲਫਾਬੈਟ, ਮੈਟਾ ਜਾਂ ਐਮਾਜ਼ਨ ਵਰਗੀਆਂ ਕੰਪਨੀਆਂ ਤੇ ਡਿਜੀਟਲ ਸਰਵਿਸ ਟੈਕਸ ਲਗਾ ਸਕਦੀ ਹੈ, ਪਰ ਭਾਰਤ ਸਰਕਾਰ ਨੇ ਇਸ ਸੰਬੰਧ ਵਿੱਚ ਕੋਈ ਬਿਆਨ ਨਹੀਂ ਦਿੱਤਾ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਚੇਤਾਵਨੀ ਦਿੱਤੀ ਹੈ ਕਿ ਅਮਰੀਕਾ ਕਿਸੇ ਵੀ ਦੇਸ਼ ਤੇ ਟੈਰਿਫ ਲਗਾ ਕੇ ਜਵਾਬੀ ਕਾਰਵਾਈ ਕਰ ਸਕਦਾ ਹੈ, ਜੋ ਅਮਰੀਕੀ ਤਕਨੀਕੀ ਕੰਪਨੀਆਂ ਤੇ ਟੈਕਸ ਲਗਾਉਣਗੇ। ਟਰੰਪ ਨੇ ਟਰੁੱਥ ਸੋਸ਼ਲ ਤੇ ਲਿਖਿਆ ਹੈ, ਮੈਂ ਉਹਨਾਂ ਸਾਰੇ ਦੇਸ਼ਾਂ ਨੂੰ ਚੇਤਾਵਨੀ ਦਿੰਦਾ ਹਾਂ ਜਿੱਥੇ ਡਿਜੀਟਲ ਟੈਕਸ ਕਾਨੂੰਨ, ਨਿਯਮ ਜਾਂ ਰੈਗੂਲੇਸ਼ਨ ਨੇ। ਜੇਕਰ ਇਹਨਾਂ ਵਿਤਕਰੇ ਵਾਲੇ ਕਦਮਾਂ ਨੂੰ ਖਤਮ ਨਹੀਂ ਕੀਤਾ ਜਾਂਦਾ, ਤਾਂ ਸੰਯੁਕਤ ਰਾਜ ਦੇ ਰਾਸ਼ਟਰਪਤੀ ਹੋਣ ਦੇ ਨਾਤੇ ਮੈਂ ਉਹਨਾਂ ਦੇਸ਼ਾਂ ਤੋਂ ਅਮਰੀਕਾ ਆਉਣ ਵਾਲੇ ਸਾਮਾਨ ਤੇ ਹੋਰ ਟੈਰਿਫ ਲਗਾਵਾਂਗਾ। ਮੈਂ ਅਮਰੀਕਾ ਦੀਆਂ ਤਕਨੀਕੀ ਤੇ ਚਿਪਸ ਦੇ ਨਿਰਯਾਤ ਤੇ ਵੀ ਪਾਬੰਦੀ ਲਗਾ ਸਕਦਾ। ਡੋਨਾਲਡ ਟਰੰਪ ਨੇ ਨੱਬੇ ਤੋਂ ਵੱਧ ਦੇਸ਼ਾਂ ਤੇ ਦਸ ਫੀਸਦੀ ਤੋਂ ਲੈ ਕੇ ਪੰਜਾਹ ਫੀਸਦੀ ਤੱਕ ਦੇ ਟੈਰਿਫ ਲਗਾਏ ਨੇ। ਭਾਰਤ ਤੇ ਬ੍ਰਾਜ਼ੀਲ ਤੇ ਸਭ ਤੋਂ ਵੱਧ ਪੰਜਾਹ ਫੀਸਦੀ ਟੈਰਿਫ ਲਗਾਇਆ ਗਿਆ ਹੈ। ਭਾਰਤ ਵਿਰੁੱਧ ਪੰਜਾਹ ਫੀਸਦੀ ਟੈਰਿਫ ਸਤਾਈ ਅਗਸਤ ਦੋ ਹਜ਼ਾਰ ਪੱਚੀ ਤੋਂ ਲਾਗੂ ਹੋ ਗਿਆ ਸੀ। ਤੁਹਾਨੂੰ ਦੱਸ ਦਿੰਦੇ ਹਾਂ ਡਿਜੀਟਲ ਸਰਵਿਸ ਟੈਕਸ ਹੈ ਕੀ। ਡਿਜੀਟਲ ਸਰਵਿਸ ਟੈਕਸ ਇੱਕ ਅਜਿਹਾ ਟੈਕਸ ਹੈ ਜੋ ਸਰਕਾਰਾਂ ਵੱਡੀਆਂ ਅੰਤਰਰਾਸ਼ਟਰੀ ਤਕਨੀਕੀ ਕੰਪਨੀਆਂ ਤੇ ਲਗਾਉਂਦੀਆਂ ਨੇ, ਜਿਨ੍ਹਾਂ ਦੀ ਉੱਥੇ ਕੋਈ ਭੌਤਿਕ ਮੌਜੂਦਗੀ ਨਹੀਂ ਹੈ। ਇਹ ਕੰਪਨੀਆਂ ਉਸ ਦੇਸ਼ ਦੇ ਬਾਹਰੋਂ ਕੰਮ ਕਰਦੀਆਂ ਨੇ। ਰਵਾਇਤੀ ਤੌਰ ਤੇ ਕਿਸੇ ਕੰਪਨੀ ਤੇ ਕਾਰਪੋਰੇਟ ਟੈਕਸ ਉਦੋਂ ਹੀ ਲਗਾਇਆ ਜਾਂਦਾ ਹੈ ਜਦੋਂ ਉਸ ਦੇ ਦੇਸ਼ ਵਿੱਚ ਸਥਾਈ ਮੌਜੂਦਗੀ ਨਾ ਹੋਵੇ, ਪਰ ਡਿਜੀਟਲ ਅਰਥ ਵਿਵਸਥਾ ਵਿੱਚ ਗੂਗਲ, ਮੈਟਾ, ਐਮਾਜ਼ਨ ਤੇ ਨੈਟਫਲਿਕਸ ਵਰਗੀਆਂ ਕੰਪਨੀਆਂ ਕਿਸੇ ਦੇਸ਼ ਵਿੱਚ ਦਫ਼ਤਰ ਖੋਲ੍ਹੇ ਬਿਨਾਂ ਅਰਬਾਂ ਰੁਪਏ ਦਾ ਕਾਰੋਬਾਰ ਕਰ ਸਕਦੀਆਂ ਨੇ। ਦਰਅਸਲ ਇਹ ਆਮਦਨ ਉਹਨਾਂ ਇਸ਼ਤਿਹਾਰਾਂ ਅਤੇ ਉਹਨਾਂ ਤੋਂ ਚੱਲ ਰਹੀਆਂ ਹੋਰ ਸੇਵਾਵਾਂ ਤੋਂ ਆਉਂਦੀਆਂ ਨੇ। ਜਿਨ੍ਹਾਂ ਦੇਸ਼ਾਂ ਦੇ ਖਪਤਕਾਰਾਂ ਤੋਂ ਇਹ ਕੰਪਨੀਆਂ ਕਮਾਈ ਕਰਦੀਆਂ ਨੇ, ਉਹ ਦਲੀਲ ਦਿੰਦੇ ਨੇ ਕਿ ਭਾਵੇਂ ਸਰਵਿਸ ਦੇਣ ਵਾਲੀਆਂ ਕੰਪਨੀਆਂ ਉੱਥੇ ਸਰੀਰਕ ਤੌਰ ਤੇ ਮੌਜੂਦ ਨਹੀਂ ਹਨ, ਪਰ ਉਹ ਕਮਾਈ ਕਰ ਰਹੀਆਂ ਨੇ, ਇਸ ਲਈ ਉਹਨਾਂ ਨੂੰ ਟੈਕਸ ਦੇਣਾ ਪਏਗਾ। ਇਸ ਬਾਬਤ ਅਮਰੀਕੀ ਤਕਨੀਕੀ ਕੰਪਨੀਆਂ ਦਾ ਕੀ ਕਹਿਣਾ ਹੈ, ਇਹ ਵੀ ਸੁਣੋ। ਅਮਰੀਕੀ ਤਕਨੀਕੀ ਕੰਪਨੀਆਂ ਜੋ ਕਿਸੇ ਵੀ ਦੇਸ਼ ਵਿੱਚ ਜਾਏ ਬਿਨਾਂ ਹੀ ਬਹੁਤ ਸਾਰਾ ਪੈਸਾ ਕਮਾਉਂਦੀਆਂ ਨੇ, ਉਹ ਟੈਕਸ ਨਹੀਂ ਦੇਣਾ ਚਾਹੁੰਦੀਆਂ। ਦਰਅਸਲ ਇਹ ਵੱਡੀ ਤਕਨੀਕੀ ਕੰਪਨੀਆਂ ਕਹਿੰਦੀਆਂ ਨੇ ਉਹਨਾਂ ਤੋਂ ਪਹਿਲੇ ਹੀ ਉਸ ਦੇਸ਼ ਵਿੱਚ ਟੈਕਸ ਲਗਾਇਆ ਜਾਂਦਾ ਹੈ ਜਿੱਥੇ ਉਹਨਾਂ ਦਾ ਮੁੱਖ ਦਫ਼ਤਰ ਹੈ। ਹੁਣ ਵੱਖ-ਵੱਖ ਦੇਸ਼ਾਂ ਦਾ ਡਿਜੀਟਲ ਸੇਵਾ ਟੈਕਸ ਉਹਨਾਂ ਨੂੰ ਦੋਹਰਾ ਟੈਕਸ ਅਦਾ ਕਰਨ ਲਈ ਮਜਬੂਰ ਕਰਦਾ ਹੈ। ਅਮਰੀਕਾ ਵੀ ਇਸ ਟੈਕਸ ਨੂੰ ਪੱਖਪਾਤੀ ਮੰਨਦਾ ਹੈ।